ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਉੱਠ ਚੁੱਕੇ ਸੀ, ਚਾਹ ਪਾਣੀ ਪੀ ਲਿਆ ਤੇ ਬਸ ਨਾ ਹੁਣ ਝਾੜੂ ਝੂੜੂ ਲਾਵਾਂਗੇ। ਤੇ ਆ ਮੇਰੇ ਫਰੈਂਡਸ ਦੇਖੋ ਜੀ ਕਿੱਥੇ ਹੋਏ ਹੋਏ ਆ, ਰਾਤ ਰਾਤ 'ਚ ਹੀ ਹੋ ਗਈ, ਮਾੜੀ ਜਿਹੀ ਸੀ। ਤੇ ਲਾਉਣੀ ਆ ਮੈਂ ਦਵਾਈ ਦਵੂਈ। ਬਸ ਸਾਰੇ ਸੁੱਤੇ ਪਏ ਆ। ਉੱਧਰ ਮੇਰੀਆਂ ਭਤੀਜੀਆਂ ਪਈਆਂ, ਇੱਧਰ ਮੇਰਾ ਭਰਾ ਪਿਆ ਛੋਟਾ, ਰਾਤ ਆਇਆ ਸੀ ਇਹ। ਮੰਮੀ ਨੇ ਲਾਉਣੀ ਇੱਧਰ ਮਸ਼ੀਨ, ਮਸ਼ੀਨ ਲਾਉਣਗੇ। ਤੇ ਬਸ ਹੁਣ ਕੰਮ ਕਾਰ ਕਰਦੇ ਹਾਂ ਅਸੀਂ ਸ਼ੁਰੂ, ਝਾੜੂ ਝੂੜੂ ਲਾਉਣੇ ਆ, ਪੋਚੇ ਪਾਚੇ ਲਾਉਣੇ ਆ। ਤੇ ਚਲੋ ਜੀ ਆਪਾਂ ਕਰਦੇ ਹਾਂ ਕੰਮ ਸਟਾਰਟ, ਠੀਕ ਹੈ ਜੀ, ਫਿਰ ਮਿਲਦੇ ਹਾਂ। ਤੇ ਇੱਥੇ ਜੀ ਫਿਰ ਮੈਂ ਲੱਗ ਗਈ ਸੀ ਝਾੜੂ ਲਾਉਣ, ਤੇ ਝਾੜੂ ਲਾਉਂਗੀ ਮੈਂ ਕਮਰਿਆਂ ਦੇ ਵਿੱਚ ਪਹਿਲਾਂ। ਤੇ ਇੱਧਰ ਮੇਰੇ ਮੰਮੀ ਵੀ ਹੈ ਨਾ ਕੱਪੜੇ ਕੁੱਪੜੇ ਧੋਂਦੀ ਸੀ ਤੇ ਮੈਂ ਝਾੜੂ ਲਾਉਣ ਲੱਗ ਗਈ, ਮੈਂ ਕਿਹਾ ਚੱਲ ਝਾੜੂ ਲਾ ਦਾਂ। ਤੇ ਬਸ ਫਿਰ ਮੈਂ ਇੱਥੇ ਆ ਗਈ ਸੀ ਝਾੜੂ ਲਾਉਣ। ਤੇ ਇੱਥੇ ਮੇਰੇ ਭਤੀਜੀ ਨੇ ਹੈ ਨਾ ਕੈਮਰਾ ਫੜਿਆ ਹੋਇਆ ਸੀ ਤੇ ਉਹ ਬਸ ਐਂ ਹਿਲਾਈ ਜਾਂਦੇ ਸੀ, ਕਿਤੇ ਇੱਧਰ ਨੂੰ ਕਰਤਾ ਕਿਤੇ ਇੱਧਰ ਨੂੰ। ਤੇ ਬਸ ਹੈ ਨਾ ਫਿਰ ਮੈਂ ਇੱਥੇ ਝਾੜੂ ਲਾਉਂਗੀ ਹੁਣ ਆਪਦਾ, ਝਾੜੂ ਲਾ ਕੇ ਫਿਰ ਮੈਂ ਪੋਚੇ ਵਗੈਰਾ ਲਾਉਂਗੀ। ਤੇ ਉਥਲ ਪੁਥਲ ਹੋਇਆ ਪਿਆ ਸੀ ਸਮਾਨ, ਕਿਉਂਕਿ ਨਾ ਮੰਮੀ ਤੋਂ ਤਾਂ ਸਾਫ਼ ਸਫਾਈ ਹੁੰਦੀ ਨਹੀਂ, ਕਿਉਂਕਿ ਇਕੱਲੀ ਰਹਿੰਦੀ ਹੈ ਘਰੇ ਹੈ ਨਾ। ਤੇ ਫਿਰ ਮੈਂ ਕਿਹਾ ਚੱਲ ਜਦੋਂ ਫਿਰ ਛੁੱਟੀਆਂ ਛੱਟੀਆਂ 'ਚ ਆਏ, 4-5 ਦਿਨ ਰਹੇ, ਉਦੋਂ ਕਰ ਜਾਂਗੇ ਸਾਫ਼ ਸਫਾਈ। ਤੇ ਬਸ ਫਿਰ ਤਾਂ ਕਰਕੇ ਇੱਥੇ ਬਸ ਹੈ ਨਾ ਇੱਕ ਸੋਫਾ ਲਾਇਆ, ਮੰਜੇ ਖੜ੍ਹੇ ਕੀਤੇ ਹੋਏ ਅਤੇ ਇੱਕ ਟੇਬਲ ਲੱਗਿਆ ਹੋਇਆ ਇੱਧਰ, ਸਟੱਡੀ ਟੇਬਲ। ਇੱਥੇ ਮੇਰਾ ਬ੍ਰਦਰ ਪੜ੍ਹਦਾ ਹੁੰਦਾ ਸੀ ਪਹਿਲਾਂ ਅਤੇ ਆਪਦੀ ਤਿਆਰੀ ਕਰਦਾ ਹੁੰਦਾ ਸੀ ਐਗਜ਼ਾਮ ਦੀ। ਅਤੇ ਬਸ ਫਿਰ ਤਾਂ ਕਰਕੇ ਇੱਥੇ ਲਾਇਆ ਹੋਇਆ ਸਾਈਡ 'ਤੇ ਵੀ ਕੋਈ ਉਹਨੂੰ ਡਿਸਟਰਬ ਨਾ ਕਰੇ ਤਾਂ ਕਰਕੇ। ਅਤੇ ਬਸ ਇੱਥੇ ਫਿਰ ਮੈਂ ਝਾੜੂ ਲਾ ਕੇ ਕੂੜਾ ਕੱਢ ਦੂੰਗੀ ਦੂਜੇ ਕਮਰੇ ਦੇ ਵਿੱਚ, ਕਿਉਂਕਿ ਨਾ ਵਿਚਾਲੇ ਬਾਹਰ ਰੱਖਿਆ ਹੋਇਆ ਸੈਂਟਰ 'ਚ ਅਤੇ ਦੋਨਾਂ ਰੂਮਾਂ ਦੇ। ਅਤੇ ਆਹ ਦਰਵਾਜ਼ੇ ਦੇ ਬੈਕ ਸਾਈਡ 'ਤੇ ਇੱਧਰ ਦਰਵਾਜ਼ਾ ਰੱਖਿਆ ਹੋਇਆ ਵਿਚਾਲੜੇ ਗੇਟ ਨੂੰ। ਫਿਰ ਮੈਂ ਇੱਧਰਲੇ ਰੂਮ 'ਚ ਆ ਗਈ ਸੀ ਪੇਟੀਆਂ ਵਾਲੇ 'ਚ, ਇੱਧਰ ਮੈਂ ਝਾੜੂ ਲਾਉਣ ਲੱਗ ਗਈ ਸੀ। ਵੈਸੇ ਤਾਂ ਸਾਫ਼ ਹੀ ਸੀ, ਕਿਉਂਕਿ ਇੰਨਾ ਗੰਦ ਨਹੀਂ ਪੈਂਦਾ, ਕਿਉਂਕਿ ਸਾਫ਼ ਹੀ ਰਹਿੰਦਾ ਘਰ ਹੈ ਨਾ।
ਤੇ ਪਰ ਫਿਰ ਵੀ ਆਪਾਂ ਝਾੜੂ ਪੋਚਾ ਤਾਂ ਰੋਜ਼ ਦਾ ਡੇਲੀ ਦਾ ਕਰਨਾ ਹੀ ਪੈਂਦਾ ਆਪਾਂ ਨੂੰ। ਇੱਧਰ ਬਸ ਇੱਕ ਪੇਟੀ ਲੱਗੀ, ਅਲਮਾਰੀ, ਇੱਕ ਬੈੱਡ ਪਿਆ ਸਿੰਗਲ, ਜਿਹੜੇ ਪਹਿਲਾਂ ਬੈੱਡ ਦਿੰਦੇ ਹੁੰਦੇ ਸੀ ਤੇ ਢੋਅ ਤੋਂ ਬਿਨਾਂ ਹੀ ਹੈ ਨਾ, ਬਾਕਸ ਤੋਂ ਬਿਨਾਂ ਉਹ ਆ। ਤੇ ਤਾਂ ਕਰਕੇ ਬਸ ਇਹ ਬਿਸਤਰੇ ਵਗੈਰਾ ਰੱਖੇ ਹੋਏ ਸੀ। ਝਾੜੂ ਝੂੜੂ ਲਾ ਕੇ ਫਿਰ ਮੈਂ ਇੱਥੇ ਆ ਗਈ ਸੀ ਆਟਾ ਗੁੰਨਣ। ਤੇ ਆਟਾ ਹੈ ਨਾ ਮੈਂ ਛਾਣ ਲਿਆ ਸੀ, ਤੇ ਕਿਉਂਕਿ ਸੁਬਾਹ ਦਾ ਆਪਾਂ ਬਣਾਉਣਾ ਸੀ ਨਾਸ਼ਤਾ। ਇੱਥੇ ਬਸ ਫਿਰ ਮੈਂ ਆਟਾ ਛਾਣ ਕੇ ਰੱਖ ਲਿਆ ਸੀ, ਪਾਣੀ ਰੱਖ ਲਿਆ ਸੀ ਕੋਲੇ। ਤੇ ਫਿਰ ਮੈਂ ਇੱਥੇ ਜ਼ਿਆਦਾ ਕਲਿੱਪ ਨਹੀਂ ਲਈ, ਬਸ ਮੈਂ ਆਟਾ ਗੁੰਨ ਕੇ ਰੱਖਤਾ ਸੀ। ਤੇ ਆਹ ਦੇਖੋ ਜੀ, ਮੈਂ ਆਟਾ ਗੁੰਨਤਾ, ਹੁਣ ਬਸ ਨਾਸ਼ਤਾ ਬਣਾਵਾਂਗੇ ਆਪਾਂ। ਤੇ ਮੰਮੀ ਹਨਾ ਬਾਹਰ ਕੰਮ ਕੁਮ ਕਰੀ ਜਾਂਦੇ ਸੀ। ਇੱਥੇ ਬਸ ਫਿਰ ਮੈਂ ਝਾੜੂ ਲਾਤਾ ਸੀ, ਪੋਚੇ ਵੀ ਲਾਤੇ ਸੀ ਤੇ ਕਮਰੇ ਹੋ ਗਏ ਸੀ ਕਲੀਨ ਆਪਣੇ ਸਾਰੇ। ਤੇ ਬਸ ਹੁਣ ਹਨਾ ਇੱਧਰ ਮੰਮੀ ਨੇ ਕੱਪੜੇ ਵਗੈਰਾ ਧੋਤੇ ਸੀ, ਕਿਉਂਕਿ ਬ੍ਰਦਰ ਆਉਂਦਾ ਹਨਾ ਛੁੱਟੀ ਤੇ, ਤੇ ਉਹਦੇ ਕੱਪੜੇ। ਤੇ ਜੀ ਅਸੀਂ ਹੋ ਗਏ ਤਿਆਰ, ਰੱਖੜੀ ਬੰਨਣੀ ਆ ਤੇ ਬਸ ਹਨਾ ਵੇਟ ਕਰੀ ਜਾਂਦੇ ਆ, ਮੇਰੀ ਭੈਣ ਨੇ ਆਉਣਾ, ਤੁਰੇ ਹੋਏ ਆ ਉਹ। ਛੋਟਾ ਸਾਡਾ ਬਾਲ ਕਟਾਉਣ ਗਿਆ ਤੇ ਦਾੜੀ ਦੂੜੀ ਕਰਾਉਣ ਗਿਆ, ਬਸ ਆ ਜਾਊਗਾ। ਤੇ ਮੈਂ ਪਾਇਆ ਅੱਜ ਆਹ ਵਾਲਾ ਸੂਟ, ਤੁਸੀਂ ਦੇਖਿਆ ਹੀ ਹੈ। ਕਿਉਂਕਿ ਗਰਮੀ ਦੇ ਵਿੱਚ ਨਾ ਕਢਾਈ ਵਾਲੇ ਨਹੀਂ ਪਾਏ ਜਾਂਦੇ, ਸਿੰਪਲ ਜਿਹੇ ਠੀਕ ਰਹਿੰਦੇ ਆ। ਤੇ ਇਹ ਵਾਲਾ ਪਾ ਲਿਆ ਮੈਂ। ਬਾਕੀ ਕੰਮ ਕਾਰ ਸਾਡੇ ਹੋ ਗਏ ਸਾਰੇ ਘਰ ਦੇ, ਬਸ ਵੇਟ ਕਰਦੇ ਉਹਨਾਂ ਦੀ, ਜਦੋਂ ਆਉਣਗੇ ਫਿਰ ਰੱਖੜੀ ਬੰਨਾਂਗੇ। ਬਾਕੀ ਸਾਰਾ ਕੁਝ ਤਿਆਰ ਹੈ। ਤੇ ਕੱਪੜੇ ਇੱਧਰ ਧੋਤੇ ਸੀ, ਸੁੱਕ ਗਏ, ਹੁਣ ਬਸ ਲਾਹ ਲਾਂਗੇ ਹੁਣ। ਤੇ ਆਹ ਦੋਨੋਂ ਤਿਆਰ ਹੋ ਗਈਆਂ ਅੱਜ। ਇਹਦਾ ਨਾਂ ਹੈਗਾ ਲਾਡੋ, ਇਹਦਾ ਨਾਮ ਹੈਗਾ ਨੂਰ। ਵੈਸੇ ਇਹਦਾ ਨਾਮ ਜਸਲੀਨ ਹੈ ਪੱਕਾ, ਇਹਦਾ ਨਾਮ ਗੁਰਨੂਰ ਹੈ। ਹੈਲੋ ਕਰੋ। ਤੇ ਇਹ ਵੀ ਤਿਆਰ ਹੋ ਗਈਆਂ। ਪਹਿਲਾਂ ਇਹਨਾਂ ਨੇ ਹੋਰ ਕੱਪੜੇ ਪਾਏ ਸੀ, ਹੁਣ ਹੋਰ ਪਾ ਲਏ। ਹਜੇ ਆਏਂ ਨਹੀਂ ਪਤਾ ਤੀਜੀ ਵਾਰ ਫਿਰ ਬਦਲ ਲੈਣ, ਤੇ ਬਦਲਦੀਆਂ ਹੀ ਰਹਿੰਦੀਆਂ ਇਹ ਕੱਪੜੇ। ਤੇ ਇੱਕ ਛੋਟੀ ਆ, ਉਹ ਸੁੱਤੀ ਪਈ ਆ, ਉਹ ਵੀ ਤਿਆਰ ਹੋ ਗਈ। ਹੁਣ ਮੈਂ ਕਿਹਾ ਚੱਲ ਸਮਾ ਦੇ, ਤੇ ਫਿਰ ਹਨਾ ਉੱਠ ਖੜੂਗੀ ਜਦੋਂ ਉਹਨੇ ਰੱਖੜੀ ਬੰਨਣੀ ਆ, ਫਿਰ ਉਹਦੀ ਵੀ ਸਨੈਪ ਆ ਜਾਊਗੀ ਵਿੱਚ। ਤੇ ਅੱਜ ਇਹਨਾਂ ਨੂੰ ਛੁੱਟੀ ਸੀ, ਕੱਲ ਹੈਗੀ ਸੀ ਇਹਨਾਂ ਦੀ ਪੇਰੈਂਟਸ ਮੀਟਿੰਗ, ਕੱਲ ਨੂੰ ਸੰਡੇ ਆ, ਪਰਸੋਂ ਨੂੰ ਜਾਣਗੀਆਂ ਸਕੂਲ। ਤੇ ਆਪਾਂ ਆਹ ਵਾਲਾ ਸੂਟ ਵੀਅਰ ਕੀਤਾ, ਦੇਖੋ, ਠੀਕ ਆ। ਤੇ ਮੇਰੀ ਭੈਣ ਬਸ ਆਉਂਦੀ ਹੈ, ਸਿਸਟਰ ਤੁਰੇ ਹੋਏ ਆ, ਬਸ ਅੱਧਾ ਘੰਟਾ ਲੱਗਦਾ ਉਹਨਾਂ ਨੂੰ, ਆ ਜਾਣਗੇ। ਤੇ ਵਾਲ ਮੈਂ ਵਾਹ ਤਾਂ ਲਏ, ਹੋਰ ਹੀ ਬਹਿ ਗਏ, ਸਹੀ ਨਹੀਂ ਬਹੇ ਹੈਗੇ, ਇਕੱਠੇ ਜਿਹੇ ਹੋ ਗਏ ਹਨਾ ਪਿੱਛੋਂ, ਕਿ ਨਹੀਂ ਹੋਏ?
ਠੀਕ ਹੈ। ਤੇ ਆ ਮੇਰੇ ਫੈਂਸੀ ਨਿਕਲੀ ਆ, ਦੇਖੋ। ਇਹ ਚਿੱਟੇ ਮੂੰਹ ਵਾਲੀ ਸੀ, ਮੈਂ ਭੰਨਤੀ, ਹੁਣ ਐ ਹੋ ਗਈ। ਪਤਾ ਨੀ ਮੱਛਰ ਨਾਲ ਹੋਈ ਹੈ ਕਿ ਕਾਹਦੇ ਨਾਲ। ਤੇ ਕਸ਼ਾਈਆਂ ਬਹੁਤ ਪਈਆਂ ਹੋਈਆਂ ਮੂੰਹ ਤੇ, ਡੱਬ ਜਿਹੇ ਪੈ ਗਏ ਆ। ਦੇਖੋ, ਇੱਥੋਂ ਸਕਿਨ ਕਿੰਨੀ ਸਾਫ਼ ਹੈ, ਇੱਥੋਂ ਖਰਾਬ ਹੀ ਹੋ ਗਈ। ਤੇ ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ ਜਦੋਂ ਸਾਰੇ ਆ ਗਏ, ਫਿਰ ਆਪਾਂ ਰੱਖੜੀ ਤੇ ਮਿਲਦੇ ਹਾਂ, ਠੀਕ ਹੈ ਜੀ, ਰੱਖੜੀ ਬੰਨਾਂਗੇ।
ਤੇ ਇੱਥੇ ਮੇਰੀ ਸਿਸਟਰ ਆ ਗਈ ਸੀ ਤੇ ਅੱਜ ਹੈਗਾ ਸੀ ਰੱਖੜੀ ਦਾ ਤਿਉਹਾਰ, ਸ਼ਨੀਵਾਰ ਸੀ, 9 ਤਰੀਕ ਸੀ। ਤੇ ਇਹ ਮੇਰੀ ਭਾਣਜੀ ਆ ਤੇ ਇਹ ਮੈਨੂੰ ਮਿਲਣ ਲੱਗ ਗਈ ਸੀ ਤੇ ਇੱਥੇ ਬਸ ਸਾਰੇ ਆ ਗਏ ਸੀ। ਮੇਰਾ ਭਣੋਈਆ ਆ ਗਿਆ ਸੀ, ਜੀਜਾ ਤੇ ਬਸ ਮੇਰੀ ਸਿਸਟਰ ਤੇ ਇੱਕ ਭਾਣਜੀ, ਤੇ ਇੱਥੇ ਮਿਲੀ ਜਾਂਦੇ ਸੀ ਸਾਰੇ ਇੱਕ ਦੂਜੇ ਨੂੰ। ਤੇ ਰੱਖੜੀ ਦਾ ਤਿਉਹਾਰ ਸੀ। ਬਾਕੀ ਆਪਾਂ ਰੱਖੜੀ ਦਾ ਸਾਰਾ ਹਨਾ ਜਿਹੜਾ ਆਪਾਂ ਸ਼ੇਅਰ ਕਰਦੇ ਤੁਹਾਡੇ ਨਾਲ ਵੀਡੀਓ, ਕੱਲ੍ਹ ਵਾਲੇ ਬਲੌਗ ਦੇ ਵਿੱਚ ਸ਼ੇਅਰ ਕਰਾਂਗੇ। ਤੇ ਅੱਜ ਹੀ ਬਸ ਇੱਥੇ ਵੀਡੀਓ the and ਕਰਦੇ ਹਾਂ ਆਪਾਂ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਮਿਲਾਂਗੇ ਤੁਹਾਨੂੰ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।